ਲੰਬੇ ਸਮੇਂ ਤੋਂ ਪੰਚਾਇਤੀ ਜ਼ਮੀਨ ਤੇ ਹੋਏ ਗੈਰ ਕਾਨੂੰਨੀ ਕਬਜ਼ੇ ਨੂੰ ਵਿਧਾਇਕ ਦੇ ਵੱਲੋਂ ਛੁਡਵਾਏ ਜਾਣ ਦੀ ਖਬਰ ਸਾਹਮਣੇ ਆਈ ਹੈ। ਇਸ ਵਿਚਾਲੇ ਪਿੰਡ ਵਾਸੀਆਂ ਨੇ ਵੀ ਵਿਧਾਇਕ ਤੇ ਪ੍ਰਸ਼ਾਸਨ ਦਾ ਸਾਥ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਸਮਰਾਲਾ ਦੇ ਪਿੰਡ ਢਿਲਵਾਂ ਦੇ ਵਿੱਚ ਵਿਧਾਇਕ ਅਤੇ ਪ੍ਰਸ਼ਾਸਨ ਦੇ ਵੱਲੋਂ 100 ਸਾਲ ਤੋਂ ਵੱਧ ਸਮੇਂ ਤੋਂ ਕਰੀਬ 3 ਏਕੜ ਪੰਚਾਇਤੀ ਜ਼ਮੀਨ ਉੱਤੇ ਹੋਈ ਗੈਰ ਕਾਨੂੰਨੀ ਕਬਜ਼ੇ ਨੂੰ ਹਟਾ ਸ਼ਾਂਤਮਈ ਢੰਗ ਦੇ ਨਾਲ ਛੁਡਵਾਇਆ ਗਿਆ। ਇਸ ਮੌਕੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ, ਬੀਡੀਪੀਓ ਸਮਰਾਲਾ ਲਖਵਿੰਦਰ ਕੌਰ, ਤਹਿਸੀਲਦਾਰ ਅੰਮ੍ਰਿਤਪਾਲ ਕੌਰ ਮੌਕੇ ਤੇ ਪਹੁੰਚੇ। ਬੀਡੀਪੀਓ ਨੇ ਦੱਸਿਆ ਕਿ ਕਰੀਬ 100 ਸਾਲ ਤੋਂ ਵੱਧ ਸਮੇਂ ਤੋਂ ਪਿੰਡ ਢਿਲਵਾਂ ਦੀ ਪੰਚਾਇਤੀ ਜ਼ਮੀਨ ਤੇ ਕਈ ਲੋਕਾਂ ਵੱਲੋਂ ਗੈਰ ਕਾਨੂੰਨੀ ਤੌਰ ਤੇ ਕਬਜ਼ਾ ਕੀਤਾ ਹੋਇਆ ਸੀ ਅਤੇ ਅੱਜ ਸ਼ਾਂਤਮਈ ਢੰਗ ਦੇ ਨਾਲ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਅਤੇ ਪ੍ਰਸ਼ਾਸਨ ਦੇ ਵੱਲੋਂ ਕਰੀਬ 3 ਏਕੜ ਵਾਹੀਯੋਗ ਜ਼ਮੀਨ ਕਬਜ਼ੇ ਤੋਂ ਛੁਡਵਾ ਲਈ ਗਈ ਹੈ ਅਤੇ ਇਸ ਦੀ ਨਿਸ਼ਾਨਦੇਹੀ ਕਰਵਾ ਬੁਰਜੀਆਂ ਵੀ ਲਗਾ ਦਿੱਤੀਆਂ ਗਈਆਂ ਹਨ।
ਮੈਂ ਬੀਡੀਪੀਓ ਲਖਵਿੰਦਰ ਕੌਰ, ਬੀਡੀਓ ਸਮਰਾਲਾ। ਅੱਜ ਅਸੀਂ ਢਿਲਵਾਂ ਪਿੰਡ ਪਹੁੰਚੇ ਹਾਂ। ਇੱਥੇ ਕੁਝ ਬੰਦਿਆਂ ਵੱਲੋਂ ਕਾਫੀ ਲੰਬੇ ਸਮੇਂ ਤੋਂ, ਲਗਭਗ 100 ਸਾਲ ਦੇ ਵੱਧ ਸਮੇਂ ਤੋਂ ਨਜਾਇਜ਼ ਕਬਜ਼ਾ ਸੀਗਾ ਤੇ ਅਸੀਂ ਵਾਹੀਯੋਗ ਜ਼ਮੀਨ ਜਿਹੜੀ ਆ ਉਹ ਛੁਡਵਾਈ ਆ। ਅੱਜ ਉਹਦੇ ਨਿਸ਼ਾਨਦੇਹੀ ਹੋ ਗਈ ਆ, ਬੁਰਜੀਆਂ ਲਗਵਾ ਲਈਆਂ।
ਤੇ ਕਿੰਨਾ ਰਕਬਾ ਸੀ?
ਇਹ ਤਕਰੀਬਨ 3 ਏਕੜ ਦੇ ਕਰੀਬ ਸੀਗਾ ਜਿਹੜਾ ਅਸੀਂ ਛੁਡਵਾਇਆ।
ਕੋਈ ਪਰੇਸ਼ਾਨੀ ਜਾਂ ਵਗੈਰਾ ਆਈ?
ਨਹੀਂ ਜੀ ਨਹੀਂ, ਸਾਨੂੰ ਕੋਈ ਨਹੀਂ। ਸਰਕਾਰ ਦਾ ਬਹੁਤ ਸਾਥ ਸੀ। ਐਮਐਲਏ ਸਾਹਿਬ ਸਾਡੇ ਮਾਨਯੋਗ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ, ਉਹ ਸਾਡੇ ਨਾਲ ਖੜ੍ਹੇ ਸੀਗੇ ਤੇ ਸਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਈ। ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਛੱਡਣਾ ਸੀ, ਉਹਨਾਂ ਵੱਲੋਂ ਵੀ ਸਾਨੂੰ ਕੋਈ ਦਿੱਕਤ ਨਹੀਂ ਆਈ। ਉਹਨਾਂ ਨੇ ਵੀ ਛੱਡਤਾ ਕਿ ਅਸੀਂ ਠੀਕ ਆ, ਅਸੀਂ ਸਰਕਾਰ ਦੀ ਜ਼ਮੀਨ ਵਰਤੀ ਆ, ਹੁਣ ਸਰਕਾਰ ਨੂੰ ਲੋੜ ਹੈਗੀ, ਅਸੀਂ ਛੱਡ ਰਹੇ ਹਾਂ।
ਅਸਲ ਦੇ ਵਿੱਚ ਇੱਥੇ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਾ ਕਰ ਬੈਠੇ ਸੀਗੇ ਕੁਛ ਕੁ ਬੰਦੇ, ਹਨਾ, ਤੇ ਉਹਦੇ ਵਾਸਤੇ ਆਏ ਸੀਗੇ। ਅੱਜ ਉਹਦਾ ਕਬਜ਼ਾ ਲੈਣ ਵਾਸਤੇ ਆਏ ਸੀਗੇ ਆਪਣਾ ਪੰਚਾਇਤ ਵਿਭਾਗ। ਤੇ ਚਲੋ ਬੜਾ ਮਾਣ ਨਾਲ ਕਹਿ ਸਕਦਾ ਵੀ ਪਿੰਡ ਦੇ ਜਿੰਨੇ ਵੀ ਬੰਦੇ ਨੇ, ਉਹਨਾਂ ਵੀ ਬੜਾ ਸਾਥ ਦਿੱਤਾ, ਸਰਪੰਚ ਸਾਹਿਬ ਨੇ ਬੜਾ ਸਾਥ ਦਿੱਤਾ। ਤੇ ਅੱਜ ਇਹੀ ਆ ਵੀ ਜਿਹੜੇ ਤਾਂ ਬੰਦੇ ਲੰਬੇ ਟਾਈਮ ਤੋਂ ਜਿਹਨਾਂ ਮਕਾਨ ਬਣੇ ਹੋਏ ਨੇ ਨਾ, ਇਹੀ ਕੀਤਾ ਵੀ ਚਲੋ ਉਹ ਤਾਂ ਪਰਿਵਾਰ ਆਪਣੇ ਰਹਿਣਗੇ, ਪਰ ਜਿਹਨਾਂ ਨਜਾਇਜ਼ ਕਬਜ਼ੇ ਦੂਜੇ ਲੋਟ ਪਈ ਹੈ ਜ਼ਮੀਨ, ਉਹ ਸਾਰੀ ਮਤਲਬ ਛੁਡਾ ਕੇ ਕੋਈ ਨਾ ਕੋਈ ਪਾਰਕ ਜਾਂ ਕੁਛ ਗਰਾਊਂਡ ਬਣਾਇਆ ਜਾਊਗਾ ਜੀ।
ਮੇਵਾ ਸਿੰਘ ਜੀ, ਪਿੰਡ ਢੱਲੂਆਂ ਦਾ ਸਰਪੰਚ ਆ। ਅੱਜ ਤਹਿਸੀਲਦਾਰ ਸਾਹਿਬ ਨੇ, ਬੀਡੀਓ ਸਾਹਿਬ ਨੇ ਤੇ ਐਮਐਲਏ ਸਾਹਿਬ ਨੇ ਆਏ ਸੀਗੇ। ਜਿਹੜੇ ਨਜਾਇਜ਼ ਕਬਜ਼ੇ ਸੀਗੇ, ਲੋਕਾਂ ਨੇ ਵੀ ਸਹਿਯੋਗ ਦਿੱਤਾ ਛੱਡਣ ਨੂੰ ਤੇ ਮਹਿਕਮੇ ਨੇ ਵੀ ਸਹਿਯੋਗ ਦਿੱਤਾ। ਬੜੀ ਸੁੱਖ ਸ਼ਾਂਤੀ ਨਾਲ ਸਾਰਾ ਹੀ ਇਹ ਕੰਮ ਜਿਹੜਾ ਨਿਪੇੜੇ ਚੜ੍ਹ ਗਿਆ। ਜਿਹੜੀ ਨਜਾਇਜ਼ ਕਬਜ਼ੇ ਲੋਕਾਂ ਦੇ ਸੀਗੇ, ਉਹ ਲੋਕਾਂ ਨੇ ਛੱਡਤੇ।
ਕਿੰਨਾ ਕੁ ਰਕਬਾ ਸੀ ਜੀ ਇਹ?
ਇਹ ਹੋਊਗਾ ਜੀ 4-5 ਕਨਾਲਾਂ ਦੇ ਕਰੀਬ ਹੋਊ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ। ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।